ਇੱਥੇ ਜਾ ਕੇ ਆਏ ਆ ਉਦਣ ਪਰੇ ਤੱਕ।
ਹੋਏ ਨੇ। ਅਸੀਂ ਇਨਸਾਨੀਅਤ ਨਾਤੇ ਵੀ ਤੇ ਪਾਰਟੀ ਵੱਲੋਂ ਵੀ ਡਿਊਟੀ ਲੱਗੀ ਸੀ ਵੀ ਆਪਣਾ ਕੋਈ ਨਾ ਕੋਈ, ਕਿਉਂਕਿ ਇੱਥੇ ਚਾਰੇ ਦੀ ਕਮੀ ਆ ਜਾਣੀ ਆ, ਅਚਾਰ ਦੀ ਕਮੀ ਆ ਜਾਣੀ ਆ, ਫੀਡ ਦੀ ਕਮੀ ਆਉਣੀ ਆ, ਅੱਗੇ ਜੋ ਇੱਕ ਆਪਾਂ ਕਹਿ ਲਈਏ ਵੀ ਜੇ ਕਣਕ ਦੇ ਬੀਜ ਦੀ ਕਮੀ ਆਉਣੀ ਆ, ਉਹ ਸਾਨੂੰ ਪਹਿਲਾਂ ਹੀ ਕਿਹਾ ਗਿਆ ਸੀ ਵੀ ਸਟਾਕ ਰੱਖਿਓ ਕਿਉਂਕਿ ਦਸ ਪੰਦਰਾਂ ਦਿਨਾਂ ਤੱਕ ਉਧਰਲੇ ਏਰੀਏ 'ਚ ਲੋੜ ਪੈਣੀ ਆ। ਪਰ ਅੱਜ ਮੈਂ ਆਪਣੀ ਜਿੰਨੀ ਜਥੇਬੰਦੀ ਨੂੰ ਅਪੀਲ ਕੀਤੀ ਆ ਵੀ ਹਜੇ ਆਪਾਂ ਵੇਟ ਕਰ ਲਈਏ ਕਿ ਹਾਲਾਤ ਹਜੇ ਨਾਜ਼ੁਕ ਨੇ ਆਪਣੇ ਏਰੀਏ ਦੇ ਵੀ, ਜੋ ਲੋੜ ਪਈ, ਜਿੱਥੇ ਲੋੜ ਪਈ, ਸ਼੍ਰੋਮਣੀ ਅਕਾਲੀ ਦਲ ਮੂਹਰੇ ਹੋ ਕੇ ਲੜਾਈ ਵੀ ਲੜੂਗਾ ਤੇ ਜਿੱਥੇ ਲੋੜ ਪੈਂਦੀ ਆ ਕਿਸੇ ਸੇਵਾ ਕਰਨ ਦੀ, ਜਿੱਥੇ ਲੋੜ ਪੈਂਦੀ ਆ ਲੰਗਰਾਂ ਦੇ ਪ੍ਰਬੰਧ ਦੀ ਜਾਂ ਕਿਸੇ ਵੀ ਕਿਸਮ ਦੀ, ਸ਼੍ਰੋਮਣੀ ਅਕਾਲੀ ਦਲ ਸਮੁੱਚੀ ਟੀਮ ਨਾਲ, ਇਸ ਹਲਕੇ ਦੀ ਪੂਰੀ ਪੂਰੀ ਮੇਰੀ ਟੀਮ ਜਿਹੜੀ ਮੇਰੇ ਨਾਲ ਹੈ ਤੇ ਅਸੀਂ ਰਲ ਮਿਲ ਕੇ ਜੋ ਸਹਾਇਤਾ ਹੋ ਸਕਦੀ ਉਹ ਕਰਾਂਗੇ। ਮੈਂ ਅਪੀਲ ਵੀ ਕੀਤੀ ਆਪਣੇ ਵੱਲੋਂ।
ਢਿੱਲੋਂ ਸਾਹਿਬ, ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਕੁਝ ਆਪਾਂ ਨੂੰ ਦੇਖ।
ਢਿੱਲੋਂ ਸਾਹਿਬ, ਅੱਜ ਸਤਲੁਜ ਦਰਿਆ 'ਚ ਤੁਸੀਂ ਬੰਨ੍ਹ ਤੇ ਪਹੁੰਚੋ, ਕੀ ਹਾਲਾਤ ਲੱਗਦੇ ਤੁਹਾਨੂੰ ਉਰੇ?
ਦੇਖੋ, ਕੁਝ ਸਮਾਂ ਪਹਿਲਾਂ ਜਦੋਂ ਇੱਥੇ ਥੋੜ੍ਹੀ ਜਿਹੀ ਖਾਰ ਪਈ ਸੀ ਉਦੋਂ ਸਮੁੱਚੇ ਇਲਾਕਾ ਨਿਵਾਸੀਆਂ ਦੇ ਵਿੱਚ ਕਾਫੀ ਡਰ ਦਾ ਮਾਹੌਲ ਸੀ। ਸੋ ਪਰ ਅੱਜ ਜਦੋਂ ਆਏ ਆ ਤਾਂ ਉਸ ਤੋਂ ਵੀ ਖਤਰਨਾਕ ਮਾਹੌਲ ਬਣਿਆ ਹੋਇਆ, ਉੱਤੋਂ ਪਾਣੀ ਛੱਡਿਆ ਜਾ ਰਿਹਾ। ਸੋ ਮੈਂ ਆਮ ਕਰਕੇ ਸਾਰੇ ਆਪਣੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਜੇ ਅਵੋਇਡ ਕਰੋ ਪਹਿਲਾਂ ਤਾਂ ਇੱਧਰ ਆਉਣਾ ਜੀ। ਦੂਸਰਾ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਬੇਨਤੀ ਕਰਦਾ ਵੀ ਚੌਵੀ ਘੰਟੇ ਇੱਥੇ ਅਲਰਟ ਤੇ ਰਹੋ, ਆਉਣ ਵਾਲੇ ਸਮੇਂ 'ਚ ਕੁਝ ਵੀ ਹੋ ਸਕਦਾ ਕਿਉਂਕਿ ਮੌਸਮ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ। ਹੁਣ ਅਗਲੇ ਦੋ ਤਿੰਨ ਦਿਨ ਹਜੇ ਹੋਰ ਮੌਸਮ ਇਹ ਖਰਾਬ ਦੱਸ ਰਹੇ ਨੇ। ਸੋ ਜਿੰਨੇ ਵੀ ਪ੍ਰਬੰਧ ਕੀਤੇ ਜਾ ਰਹੇ ਨੇ, ਕਿਉਂਕਿ ਇਹ ਸਮਾਂ ਜਿਹੜਾ ਹੁੰਦਾ ਇਸ ਟਾਈਮ ਆਪਾਂ ਕੋਸਣ ਦੀ ਬਜਾਏ ਮੋਢੇ ਨਾਲ ਮੋਢਾ ਲਾ ਕੇ ਖੜੀਏ, ਇੱਕ ਦੂਜੇ ਦਾ ਸਾਥ ਦਈਏ, ਪਰਮਾਤਮਾ ਅੱਗੇ ਅਰਦਾਸ ਕਰੀਏ ਵੀ ਭਾਈ ਸਾਡਾ ਇੱਥੋਂ ਬੰਨ੍ਹ ਸੁਰੱਖਿਅਤ ਰਹੇ, ਸਾਡੇ ਪਿੰਡ ਸੁਰੱਖਿਅਤ ਰਹਿਣ, ਕਿਉਂਕਿ ਜੇ ਰੱਬ ਨਾ ਕਰੇ ਕੋਈ ਵਾਰਦਾਤ ਇੱਥੇ ਹੋ ਗਈ ਜਾਂ ਬੰਨ੍ਹ ਨੂੰ ਕਿਤੇ ਨੁਕਸਾਨ ਹੋ ਗਿਆ ਤਾਂ ਪਿੰਡਾਂ ਦੇ ਪਿੰਡ ਇਸ ਇਲਾਕੇ ਤੇ ਹੜ੍ਹ ਜਾਣਗੇ, ਕਿਉਂਕਿ ਇੱਧਰ ਨਾਲ ਨੀਵਾਂ ਏਰੀਆ ਪੈ ਜਾਂਦਾ। ਸੋ ਇਸ ਟਾਈਮ ਧੁੱਲੇਵਾਲ ਵਿੱਚ ਖੜੇ ਆ ਕਿ ਜਿਹੜਾ ਕਿ ਜੇ ਕਹੀਏ ਪਿਛਲੀ ਵਾਰ ਨਾਲੋਂ ਹੁਣ ਪੰਜ ਸੱਤ ਏਕੜ ਹੋਰ ਜ਼ਮੀਨ ਨਾਲ ਵਹਾ ਕੇ ਲੈ ਗਿਆ ਇਹ ਬੰਨ੍ਹ, ਤੇ ਪਾਣੀ ਦਾ ਵਹਾਅ ਵੀ ਤੇਜ਼ ਆ। ਆਉਣ ਵਾਲੇ ਸਮੇਂ ਜਿਹੜਾ ਅਗਲੇ ਚੌਵੀ ਘੰਟੇ ਨੇ ਇਸ ਇਲਾਕੇ ਲਈ ਬੜੇ ਹੀ ਜਿਹੜੇ ਮੈਂ ਕਹਾਂ ਵੀ ਬਹੁਤ ਧਿਆਨ ਰੱਖਣ ਦੀ ਲੋੜ ਆ, ਸਾਰਿਆਂ ਨੂੰ ਅਲਰਟ ਤੇ ਰਹਿਣ।
ਖੜਾ ਹੋ ਨਾਲ ਖੜਾ ਹੋ। ਮੜਾ ਦਰਿਆ ਦੇਖ ਲੈਣ ਦੇ।
ਔਰ ਕੀ ਵੀਰੇ, ਇਹ ਤਾਂ ਥੋੜਾ ਇਹਨੇ ਸਹੀ ਹੋ ਜਾਣਾ ਵਾ। ਪਾਣੀ ਉੱਪਰ ਆ ਜਾਊ, ਜਿੰਨਾ ਪਾਣੀ ਵੱਧ ਆਊਗਾ ਉਹਦੇ ਨਾਲ ਆਪਣਾ ਬਚਾਅ ਰਹਿਣਾ ਵਾ। ਜਿੰਨਾ ਪਾਣੀ ਵੱਧ ਆਊਗਾ ਓਨਾ ਬਚਾਅ।
ਜਿਹੜੇ ਕਟਨ ਵੱਧ ਕਰਦਾ ਫਿਰ ਤਾਂ ਕੰਮ ਚਲਾ ਲੈਣਗੇ।
ਇਹਦੇ ਮੂਹਰੇ ਬੱਸ ਵੀ ਹੈਗਾ ਨਾ।
ਕਿਹੜਾ ਪਿੰਡ ਆ ਬਾਬਾ ਜੀ ਤੁਹਾਡਾ, ਕੀ ਨਾਮ ਆ ਜੀ?
ਮੇਰਾ ਨਾਮ ਹੈ ਜੀ ਸਤਪਾਲ ਸਿੰਘ, ਧੁੱਲੇਵਾਲ ਪਿੰਡ ਹੈ ਮੇਰਾ, ਸਾਬਕਾ ਸਰਪੰਚ ਹਾਂ ਮੈਂ ਔਰ ਅਸੀਂ ਵਸਿੰਦੇ ਪਿੰਡ ਦੇ ਜ਼ਿੰਮੇਵਾਰ ਵੀ ਵਿਅਕਤੀ ਹਾਂ। ਤੇ ਔਰ ਮੈਂ ਪਹਿਲਾਂ ਸਭ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਸ਼੍ਰੋਮਣੀ ਅਕਾਲੀ ਦਲ ਦਾ, ਸਮੁੱਚੀ ਦਾ ਧੰਨਵਾਦੀ ਹਾਂ ਔਰ ਸਰਦਾਰ ਪਰਮਜੀਤ ਸਿੰਘ ਢਿੱਲੋਂ ਜਿਹੜੇ ਇੱਥੇ ਸਾਡੇ ਪਿੰਡ ਧੁੱਲੇਵਾਲ ਪਹੁੰਚੇ ਨੇ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਕੀਮਤੀ ਸਮਾਂ ਕੱਢ ਕੇ ਸਾਡੀ ਦੁੱਖ ਦੀ ਘੜੀ ਸ਼ਰੀਕ ਜਿਹੜੇ ਹੋਏ ਨੇ।
ਕੀ ਲੱਗਦਾ ਹਾਲਾਤ ਕੀ ਨੇ ਜੀ ਉਰੇ?
ਹਾਲਾਤ ਦੇ ਮੈਂ ਤੁਹਾਨੂੰ ਦੱਸਦਾ ਜੀ, ਹਾਲਾਤ ਇਸ ਟਾਈਮ ਪੂਰੇ ਗੰਭੀਰ ਨੇ, ਪੂਰਾ ਖਤਰਾ ਸਾਨੂੰ। ਨਾਲ ਧੂਸੀ ਬੰਨ੍ਹ ਉਹ ਅਠੱਤਰ ਹਜ਼ਾਰ ਬੁਰਜੀ ਹੈ ਜੀ, ਉੱਥੇ ਇਹਨਾਂ ਡਰੇਨ ਮਹਿਕਮਿਆਂ ਦਾ ਕੁਛ ਗੈਪ ਛੱਡਿਆ ਹੋਇਆ ਸੀਗਾ। ਅਸੀਂ ਪਹਿਲਾਂ ਕਿਹਾ ਸੀਗਾ ਵੀ ਇੱਥੇ ਪੱਥਰ ਲੱਗਦਾ, ਪੰਜ ਸੱਤ ਕਰੇਟ ਪੈਂਦੇ ਨੇ, ਹੋਰ ਇਹ ਪਾਓ ਤੁਸੀਂ, ਔਰ ਇੱਥੇ ਨਾਲ ਨਾਲ ਸਟੱਡ ਲੱਗਣੇ ਚਾਹੀਦੇ ਨੇ ਵੀ ਉੱਪਰਲੀ ਸਾਈਡ ਸਾਡੀ ਸਾਈਡ ਜਿਹੜੀ ਹੈ ਉਹ ਬਿਲਕੁਲ ਸਹੀ ਹੈ, ਵੀ ਸਾਡੀ ਥੱਲੇ ਵਾਲੀ ਸਾਈਡ ਜਿਹੜੀ ਬੜੀ ਕਮਜ਼ੋਰ ਹੈ। ਔਰ ਇਹਨਾਂ ਨੂੰ ਅਸੀਂ ਕਹਿ ਕਹਿ ਕੇ ਥੱਕ ਗਏ ਹਾਂ, ਸਾਡੀ ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ, ਨਾ ਕੋਈ ਦੇਖ ਰੇਖ ਕੀਤੀ ਹੈ ਔਰ ਨਾ ਇੱਥੇ ਅੱਜ ਤੱਕ ਕੋਈ ਆਇਆ ਹੈ। ਆਉਂਦੇ ਨੇ ਉਸ ਬੰਦ ਤੋਂ।